ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਟੁੱਟੀ ਗੰਢੀ, ਜੋ ਕਿ ਮੁਕਤਸਰ ਸਾਹਿਬ ਵਿਖੇ ਸੁਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ 40 ਮੁਕਤਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਪਹਿਲਾਂ ਇੱਥੇ ਖਦਰਾਣੇ ਦੀ ਢਾਬ ਸੀ ਤੇ ਅੱਜ ਕੱਲ੍ਹ ਇੱਥੇ ਗੁਰਦੁਆਰਾ ਸਾਹਿਬ ਟੁੱਟੀ ਗੰਢੀ ਸੁਸ਼ੋਭਿਤ ਨੇ। ਤੇ ਇੱਥੇ ਹੀ ਭਾਈ ਮਹਾਂ ਸਿੰਘ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਕਿਹਾ ਸੀ ਕਿ ਜੋ ਬੇਦਾਵਾ ਅਸੀਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੁਹਾਨੂੰ ਦੇ ਕੇ ਆਏ ਸੀ, ਉਸ ਨੂੰ ਪਾੜ ਕੇ ਤੇ ਸਾਡੀ ਲਾਜ ਰੱਖ ਲਈ ਜਾਵੇ, 84 ਲੱਖ ਜੂਨੀ ਤੋਂ ਸਾਨੂੰ ਮੁਕਤੀ ਦਿੱਤੀ ਜਾਵੇ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਸੀਨੇ ਨਾਲ ਲਾ ਕੇ ਉਹ ਬੇਦਾਵਾ ਪਾੜ ਕੇ ਇਸ 84 ਲੱਖ ਜੂਨੀ ਦੇ ਬੰਧਨ ਤੋਂ ਮੁਕਤ ਕੀਤਾ। ਹੁਣ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰਾ ਤੰਬੂ ਸਾਹਿਬ, ਤੇ ਇੱਥੇ ਤੁਸੀਂ ਇਤਿਹਾਸ ਬਕਾਇਦਾ ਪੜ੍ਹ ਵੀ ਸਕਦੇ ਹੋ। ਤੇ ਅੰਦਰ ਜਿਹੜੇ ਕਵੀਸ਼ਰੀ ਰਾਗੀ ਸੰਗਤਾਂ ਨੂੰ ਨਿਹਾਲ ਕਰ ਰਹੇ ਸੀਗੇ, ਉਸ ਤੋਂ ਅੱਗੇ ਜਾ ਕੇ ਤੁਸੀਂ ਇੱਕ ਬੋਰਡ ਲੱਗਿਆ ਜਿੱਥੇ ਤੁਹਾਨੂੰ ਇਤਿਹਾਸ ਸਾਰਾ ਪੜ੍ਹਨ ਨੂੰ ਮਿਲੇਗਾ। ਤੰਬੂ ਸਾਹਿਬ ਗੁਰਦੁਆਰਾ ਦਾ ਇਤਿਹਾਸ ਇਹ ਹੈ ਕਿ ਇੱਥੇ ਸਿੱਖਾਂ ਨੇ ਆਪਣੇ ਕਛਹਿਰੇ ਚਾਦਰੇ ਸੁੱਕਣੇ ਪਾਏ ਤਾਂ ਕਿ ਦੁਸ਼ਮਣ ਫੌਜ ਨੂੰ ਹੈ ਜਿਹੜਾ ਉਹ ਭੁਲੇਖਾ ਪਾਇਆ ਜਾ ਸਕੇ। ਇਹ ਦੇਖੋ ਤੁਸੀਂ, ਇਹ ਇਤਿਹਾਸ ਹੈ ਜਿਹੜਾ ਉਹ ਪੜ੍ਹ ਸਕਦੇ ਆ। ਫਿਰ ਤੁਹਾਨੂੰ ਅੰਦਰ ਲੈ ਕੇ ਚੱਲਾਂਗੇ, ਜਿੱਥੇ ਕਿ ਕਵੀਸ਼ਰੀ ਜੱਥਾ ਆਪਣੇ ਬਹੁਤ ਸੋਹਣੇ ਸ਼ਬਦਾਂ ਦੇ ਨਾਲ ਸੰਗਤ ਨੂੰ ਨਿਹਾਲ ਕਰ ਰਿਹਾ ਸੀ। ਨਿਸ਼ਾਨ ਸਾਹਿਬ ਤੇ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਜਾਵਾਂਗੇ ਅੰਦਰ।
ਮੇਰੇ ਕੋਲ ਕੇਵਲ ਇੱਕ ਹਫ਼ਤਾ ਦਾ ਸਮਾਂ ਬਾਕੀ ਹੈ। ਭਗਤ ਪੱਲਾ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਦੇ ਅੱਗੇ ਅੱਗੇ ਆਪਣੇ ਘਰ ਨੂੰ ਭੱਜਾ।
ਹੁਣ ਤੁਸੀਂ ਅੰਦਰ ਦੇ ਦਰਸ਼ਨ ਕਰ ਰਹੇ ਹੋ। ਇਹ ਹੈ ਗੁਰਦੁਆਰਾ ਤੰਬੂ ਸਾਹਿਬ, ਜਿੱਥੇ ਆਪਾਂ
ਭਗਤ ਪੱਲਾ ਸਤਿਗੁਰਾਂ ਨੂੰ ਕੀ ਕਹਿੰਦਾ ਹੈ?
ਬਹੁਤ ਹੀ ਸਤਿਕਾਰ ਤੇ ਅਦਬ ਦੇ ਨਾਲ ਮੱਥਾ ਟੇਕਣ ਉਪਰੰਤ ਕੁਝ ਟਾਈਮ ਲਈ ਹਾਜ਼ਰੀ ਭਰਾਂਗੇ ਤੇ ਫਿਰ ਆਪਾਂ ਅੱਗੇ ਗੁਰਦੁਆਰਾ ਸਾਹਿਬ
ਪਿੰਡ ਵਾਲੇ ਛਕੋ। ਭਗਤ ਪੱਲੇ ਨੇ ਆਪਣੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਪਿੰਡ ਵਾਲਿਆਂ ਨੂੰ ਜਾ ਕੇ ਆਖਿਆ। ਉਹ ਕਹਿਣ ਲੱਗੇ, ਕਿਹੜਾ ਇਹਨੇ ਸਾਰੇ ਪਿੰਡ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ ਹੋਵੇਗਾ, ਐਵੇਂ ਇਹ ਫੋਕੀਆਂ ਫੜਾਂ ਮਾਰਦਾ। ਚਲੋ ਬਈ ਚੱਲੀਏ, ਵੇਖਾਂਗੇ ਜਦੋਂ ਪ੍ਰਸ਼ਾਦੇ ਪੂਰੇ ਨਾ ਆਏ, ਨਾਲੇ ਇਹਦੇ ਗੁਰੂ ਦੀ ਭੰਡੀ ਹੋਵੇਗੀ, ਨਾਲੇ ਭਗਤ ਪੱਲੇ ਦੀ ਭੰਡੀ ਹੋਵੇਗੀ। ਪਰ ਜਿਸ ਦਾ ਗੁਰੂ ਸਮਰੱਥ ਹੋਵੇ, ਉੱਥੇ ਕਦੀ ਤੋਟ ਨਹੀਂ ਆ ਸਕਦੀ। ਪਿੰਡ ਵਾਲੇ ਭਗਤ ਪੱਲੇ ਦੇ ਘਰੋਂ ਪ੍ਰਸ਼ਾਦਾ ਛਕ ਕੇ ਜਿਵੇਂ ਜੈ ਜੈਕਾਰਾ ਕਰਦੇ ਜਾ ਰਹੇ ਨੇ, ਸੁਣੀਏ ਜਰਾ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ।
ਜਦ ਛੇਵੇਂ ਸਤਿਗੁਰ ਨੇ ਆਖਿਆ ਸਭ ਸੰਗਤ ਬਹਿ ਜਾਵੇ, ਅਸੀਂ ਪਿੱਛੋਂ ਖਾਵਾਂਗੇ, ਪਹਿਲੋਂ ਸਭ ਸੰਗਤ ਅੰਨ ਖਾਵੇ।
ਸਭ ਛਕਣ ਬੈਠ ਗਏ ਸੀ, ਕਹਿੰਦੇ ਹੁਣ ਨਹੀਂ ਸੰਘਿਆਂ ਸਰਦੀ, ਛਕਦੀ ਪ੍ਰਸ਼ਾਦਾ ਸੀ, ਸੰਗਤ ਜੈ ਜੈਕਾਰਾ ਕਰਦੀ।
ਜਦ ਪੰਗਤਾਂ ਲੱਗ ਗਈਆਂ, ਬੈਠੇ ਸਿੱਖ ਉਦੋਂ ਵਰਤਾਵੇ, ਕਈ ਯਾਰ ਤਮਾਸ਼ੇ ਦੇ ਕਹਿੰਦੇ ਥੋੜ੍ਹੀ ਨਾ ਕੋਈ ਖਾਵੇ।
ਉਹ ਜਦ ਪਿੱਛੋਂ ਪੁੱਜ ਗਿਆ, ਬੈਠੇ ਗੁਰੂ ਭਲੇ ਦੇ ਦਰ ਦੀ, ਛਕਦੀ ਪ੍ਰਸ਼ਾਦਾ ਸੀ, ਸੰਗਤ ਜੈ ਜੈਕਾਰਾ ਕਰਦੀ।
ਉਹ ਨਾ ਊਣਾ ਹੁੰਦਾ ਸੀ, ਅੰਦਰ ਆਟੇ ਦਾ ਮਟ ਭਰਿਆ, ਨੌ ਨਿਧੀਆਂ ਵਰਤ ਗਈਆਂ, ਜਿੱਥੇ ਕਦਮ ਗੁਰਾਂ ਨੇ ਧਰਿਆ।
ਉਹ ਨਸ ਗਈ ਗਰੀਬੀ ਹੈ, ਜਾਪੇ ਹਾਲਤ ਬਦਲੀ ਘਰ ਦੀ, ਛਕਦੀ ਪ੍ਰਸ਼ਾਦਾ ਸੀ, ਸੰਗਤ ਜੈ ਜੈਕਾਰਾ ਕਰਦੀ।
ਉਹ ਨਸ ਗਈ ਗਰੀਬੀ ਹੈ, ਖਬਰੇ ਖੰਭ ਕਿਧਰ ਨੂੰ ਲਾ ਕੇ, ਸਭ ਨਕਸ਼ੇ ਬਦਲ ਗਏ, ਜਦ ਦੇ ਬਹਿ ਗਏ ਸਤਿਗੁਰ ਆ ਕੇ।
ਇਹ ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਜੀ ਨੂੰ ਅਸੀਂ ਮਾਈ ਭਾਗੋ ਦੇ ਨਾਂ ਨਾਲ ਵੀ ਜਾਣਦੇ ਹਾਂ। ਮਾਈ ਭਾਗੋ ਨੇ ਉਹਨਾਂ 40 ਸਿੰਘਾਂ ਨੂੰ ਬਹੁਤ ਹੀ ਮਰਦਾਨਗੀ ਦੇ ਨਾਲ ਲਲਕਾਰਿਆ ਕਿ ਤੁਸੀਂ ਚੂੜੀਆਂ ਪਾ ਲਓ ਤੇ ਸੂਟ ਪਾ ਕੇ ਘਰ ਬੈਠ ਜਾਓ, ਮੈਦਾਨੇ ਜੰਗ ਦੇ ਵਿੱਚ ਅਸੀਂ ਆਪ ਅੱਗੇ ਹੋ ਕੇ ਗੁਰੂ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਮੁਗਲ ਫੌਜ ਦਾ ਟਾਕਰਾ ਕਰਾਂਗੇ। ਤੇ ਇਹ ਗੁਰਦੁਆਰਾ ਸਾਹਿਬ ਜਿਹੜੇ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਤੇ ਹੁਣ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਟੁੱਟੀ ਗੰਢੀ ਦੇ। ਹਾਂਜੀ, ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ। ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਇਹ ਹੈ ਮੇਨ ਦਰਬਾਰ ਸਾਹਿਬ, ਜਿੱਥੇ ਆਪਾਂ ਦਰਸ਼ਨ ਕਰਾਂਗੇ। ਇੱਥੇ ਅੰਦਰ ਜਦੋਂ ਆਪਾਂ ਵੀਡੀਓਗ੍ਰਾਫੀ ਕਰ ਰਹੇ ਸੀ ਤਾਂ ਮਨਾਹੀ ਹੈ ਥੋੜ੍ਹਾ ਵੀਡੀਓਗ੍ਰਾਫੀ ਕਰਨ ਦੀ, ਇਸ ਕਰਕੇ ਜ਼ਿਆਦਾ ਵੀਡੀਓ ਹੈ ਜਿਹੜੀ ਉਹ ਸ਼ੂਟ ਨਹੀਂ ਹੋ ਸਕੀ।
ਪ੍ਰਭ ਦਾਤੇ, ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਮੇਰੇ ਪ੍ਰਭ ਦਾਤੇ, ਮੇਰੇ ਪ੍ਰਭ ਦਾਤੇ। ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ। ਅਰਦਾਸ ਪਿਆਰੇ ਸੇਵਕ ਕੀ ਅਰਦਾਸ ਪਿਆਰੇ। ਇਤ ਉਤ ਦੇਖੋ ਹੋਤ ਤੁਮਾਰਾ। ਸਦਾ ਸਦਾ ਜਾਈ ਬਲਿਹਾਰੀ।
ਅੱਗੇ ਆਪਾਂ ਤੁਹਾਨੂੰ 40 ਮੁਕਤਿਆਂ ਦੇ ਨਾਮ ਦਿਖਾਵਾਂਗੇ। ਇਹ ਸਾਰੇ 40 ਮੁਕਤਿਆਂ ਦੇ ਨਾਮ ਸੀ ਤੇ ਇਹ ਉਹ ਦਰਖਤ ਹੈ, ਜਾਂ ਆਪਾਂ ਕਹਿ ਸਕਦੇ ਹਾਂ ਇਹ ਉਹ ਵਣ ਹੈ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੁਸੀਂ ਦੇਖ ਸਕਦੇ ਹੋ, ਇਸ ਵਣ ਦੇ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ। ਹਾਂਜੀ, ਇਹ ਸਮਾਧ ਹੈ ਨੂਰਦੀਨ ਦੀ, ਜੋ ਕਿ ਦਾਤਨਸਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਹੈ, ਸਾਹਮਣੇ ਬਣੀ ਹੋਈ ਹੈ। ਲੋਕ ਇਸ ਨੂੰ ਪੰਜ ਪੰਜ ਜੁੱਤੀਆਂ ਮਾਰਦੇ ਨੇ। ਇਹਦਾ ਕਾਰਨ ਇਹ ਹੈ ਕਿ ਨੂਰਦੀਨ ਜਦੋਂ ਗੁਰੂ ਸਾਹਿਬ ਸੁਬ੍ਹਾ ਸੁਬ੍ਹਾ ਆਪਣਾ ਦਾਤਨ ਕੁਰਲਾ ਲਈ ਇੱਧਰ ਆਉਂਦੇ ਸੀ ਤਾਂ ਉਹਨੇ ਪਿੱਠ 'ਤੇ ਵਾਰ ਕੀਤਾ, ਇਸ ਕਰਕੇ ਇਸ ਜਿਹੜੀ ਨੂਰਦੀਨ ਦੀ ਕਬਰ ਹੈ, ਉਹਦੇ 'ਤੇ ਲੋਕ ਜੁੱਤੀਆਂ ਮਾਰਦੇ ਨੇ। ਤੁਸੀਂ ਇਸ ਦਾ ਇਤਿਹਾਸ ਹੈ ਜਿਹੜਾ ਬਕਾਇਦਾ ਪੜ੍ਹ ਸਕਦੇ ਹੋ। ਤੇ ਇਹ ਸੀ ਜੀ ਮੁਕਤਸਰ ਸਾਹਿਬ ਗੁਰਦੁਆਰਾ ਸਾਹਿਬ ਦੀ ਇਤਿਹਾਸਿਕ ਵੀਡੀਓ। ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।